ਇਹ ਜਿਹੜੀ ਤੁਸੀਂ ਨੀਲੀ ਰਾਵੀ ਪਿਓਰ ਬਰੀਡ ਦੇਖ ਰਹੇ ਹੋ, ਵੀਡੀਓ ਹੈਗੀ ਹੈ ਜੀ ਪਿੰਡ ਛਰੀ ਵਾਲਾ ਬਰਾੜ। ਤੇ ਬਾਈ ਨੇ ਜਿਹੜਾ ਬ੍ਰੀਡ ਤੇ ਕੰਮ ਸ਼ੁਰੂ ਕੀਤਾ ਤੇ ਚੰਗੀਆਂ ਮੱਝਾਂ ਨੇ ਦੋਵੇਂ ਹੀ, ਤੇ ਦੋਵੇਂ ਹੀ ਹੁਣ ਲਈਆਂ ਨੇ।
ਮਿਲਕ ਵੇਨ ਬੜੀ ਹੈ ਵੇਖੋ ਨਾ, ਮਿਲਕ ਵੇਨ
ਤੇ ਤੁਸੀਂ ਇਹ ਦੇਖ ਸਕਦੇ ਹੋ, ਜਿਹੜੀ ਆਹ ਸਾਹਮਣੇ ਸਕਰੀਨ ਤੇ ਤੁਸੀਂ ਜਿਹੜੀ ਮੱਝ ਦੇਖ ਰਹੇ ਹੋ ਪਹਿਲੇ ਨੰਬਰ ਤੇ, ਇਹ ਬਾਈ ਨੇ ਮੱਝ ਲਈ ਕੱਟਿਆਂ ਵਾਲਿਆਂ ਤੋਂ।
ਹਾਂਜੀ ਹੁਣ ਹਾਂਜੀ ਹਾਂਜੀ ਆਹ ਇੱਧਰਲੇ ਪਾਸੇ ਬਹੁਤ ਜ਼ਿਆਦਾ।
ਇਹਦੇ ਮਗਰ ਬੱਚਾ ਬਹੁਤ ਸੋਹਣਾ ਕੱਟੀ, ਤੁਹਾਨੂੰ ਉਹ ਵੀ ਦਿਖਾ ਦੇਣੀ ਆ।
ਹਾਂਜੀ ਹਾਂਜੀ
ਤੇ ਬਰੀਡ ਦੇ ਵਿੱਚ ਇਹ ਵੀ ਕਰੈਕਟਰ ਪੂਰੇ ਆ, ਬਹੁਤ ਵਧੀਆ ਮੱਝ ਆ।
ਹਾਂਜੀ, ਉਮਰ ਦੀ ਅਜੇ ਆਪਣੀ ਆਪਣੇ ਹਿਸਾਬ ਨਾਲ ਤੇ ਸਾਢੇ ਤਿੰਨਾਂ ਮਹੀਨਿਆਂ ਦੀ ਆ, ਜਦੋਂ ਵੀ ਆਪਣੇ ਘਰੇ ਲਈ ਆਪਾਂ ਤਾਂ ਇੱਥੋਂ ਖਰੀਦੀ।
ਤੇ ਬਾਈ ਨੂੰ ਘੁੰਮਦਿਆਂ ਫਿਰਦਿਆਂ ਕਿਤੇ ਜਿਹੜੇ ਵੱਢਣ ਵਾਲੇ ਹੁੰਦੇ ਆ ਉੱਥੋਂ ਲੰਘਿਆ ਤੇ ਇਹਨੇ ਮੱਝ ਦੇਖ ਕੇ ਤੇ ਗੱਲਬਾਤ ਕਰਕੇ ਤੇ ਉਹ ਬਾਈ ਹੋਣਾ ਇਹਨੂੰ ਮੱਝ ਬਾਈ ਨੂੰ ਦੇ ਦਿੱਤੀ।
ਐ ਚੱਕ ਕੇ ਠਾਉਂਦਾ ਸੀਗਾ ਜੀ, ਇਹਦੋਂ ਫੜ ਕੇ ਐ ਕਰਕੇ ਚੱਕ ਕੇ ਠਾਉਂਦਾ
ਤੇ ਬਹੁਤ ਤਗੜਾ ਪੁੰਨ ਦਾ ਕੰਮ ਹੈ ਵੀ।
ਹਾਂ, ਬੜੀ ਮਾਰਦਾ ਤਾਏ ਨੇ ਬੜੀਆਂ ਗਾਲਾਂ ਕੱਢੀਆਂ ਮੈਨੂੰ, ਮੈਂ ਕੋਈ ਗੱਲ ਨਹੀਂ।
ਤੇ ਸੋਚਣ ਵਾਲੀ ਗੱਲ ਇਹ ਆ ਕਿ ਬਰੀਡ ਕਿੱਡੀ ਵਧੀਆ ਉਹਨਾਂ ਕੋਲੇ ਵੀ ਆਉਂਦੀ ਆ।
ਹੁਣ ਆ ਵੇਖਦਾ ਕਹਿੰਦੇ ਆ।
ਬਾਈ ਇਹਦਾ ਮੂੰਹ ਕਰੀ ਮਾੜਾ ਜਿਹਾ ਇੱਧਰ ਨੂੰ, ਮੱਝ ਦਾ ਮੱਝ ਵਿਖਾਈਏ। ਤੇ ਇਹ ਮੱਝ ਜਿਹੜੀ ਚੱਲੀ ਸੀ ਵੱਢਣ ਵਾਸਤੇ, ਤੇ ਆਹ ਦੇਖੋ ਜੀ ਕਿੱਡੀ ਘੈਂਟ, ਕਿੱਡੀ ਚੰਗੀ ਬਰੀਡ ਤੇ ਬਹੁਤ ਵਧੀਆ। ਇਹਦੇ ਮਗਰ ਬੱਚਾ ਬਹੁਤ ਸੋਹਣਾ ਆਇਆ। ਤੇ ਅੱਗੇ ਬਾਈ ਨੇ ਜਿਹੜਾ ਬਰੀਡ ਤੇ ਕੰਮ ਕਰਨਾ, ਚੰਗੇ ਬੱਚੇ ਲੈਣੇ ਨੇ ਤੇ ਚੰਗੇ ਸੀਮਨ ਵਰਤ ਕੇ। ਤੇ ਇੱਕ ਬਾਈ ਹੁਣਾਂ ਕੋਲੇ ਪੰਜ ਸੌ ਅੱਠ ਸੌ ਕਿੰਨਾ ਬੁੱਲ ਜਿਹੜਾ ਜਿਹੜਾ ਬੁੱਲ ਲਿਆਂਦਾ ਆਪਾਂ ਅੱਠ ਸੌ ਬਵੰਜਾ ਨੰਬਰ ਜਿਹੜਾ ਬੁੱਲ, ਤੇ ਉਹ ਨਾਭੇ ਵਾਲਾ ਉਹ ਵੀ ਆ ਗਿਆ।
ਪੰਜ ਸੌ ਸੱਤ ਜੀ, ਅੱਠ ਸੌ ਬਵੰਜਾ ਜੀ।
ਉਹ ਗੁਰੂ ਰਸਾ ਖੜਾ, ਵੀਡੀਓ ਆਪਾਂ ਪਾਈ ਹੋਈ ਆ। ਬਹੁਤ ਚੰਗਾ ਬੁੱਲ ਆ ਤੇ ਅੱਗੇ ਬਰੀਡ ਤੇ ਕੰਮ ਚੱਲਣਾ। ਇਹਦੀ ਡਿਟੇਲ ਦਿਓ ਮਾੜੀ ਜੀ, ਆਪਾਂ ਨੂੰ ਕਿਵੇਂ ਮਿਲੀ ਤੇ ਕਿੱਥੋਂ ਆਈ ਹੈ?
ਇਹ ਵੀਰ ਜੀ ਆਪਾਂ ਇਹ ਵੀਰ ਜੀ ਆਪਾਂ ਨਾ ਲੱਖੋ ਕਿਆਂ ਤੋਂ ਲਈ ਸੀਗੀ ਆਪਾਂ, ਈਦ ਦੇ ਉੱਤੇ ਮਤਲਬ ਕਿ ਮੁਸਲਮਾਨ ਲੈ ਕੇ ਜਾ ਰਹੇ ਸੀ ਮੱਝ ਨੂੰ, ਤੇ ਉਸ ਟਾਈਮ ਆਪਾਂ ਇਹ ਮੱਝ ਉਹਨਾਂ ਤੋਂ ਲਵਾਈ ਸੀਗੀ।
ਥੋੜਾ ਉੱਚੀ ਬੋਲਿਆ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ
ਇਹ ਮਤਲਬ ਜਿਹੜੇ ਵੱਢਣ ਵਾਲੇ ਉਹਨਾਂ ਤੋਂ ਆਪਾਂ ਲਿਆਂਦੀ ਹੈ।
ਹਾਂਜੀ, ਵੱਢਣ ਵਾਲੇ ਤੋਂ ਲਈ ਹੈ ਜੀ ਆਪਾਂ।
ਤੇ ਚੰਗ ਕਿੰਨੀ ਚੰਗੀ ਬਰੀਡ ਤੁਹਾਨੂੰ ਮਿਲ ਗਈ ਆ।
ਹਾਂਜੀ, ਬਹੁਤ ਵਧੀਆ। ਹਾਂਜੀ, ਸੀਲ ਸੂਲ ਬਹੁਤ ਬਹੁਤ ਠੰਡੀ ਹੈ ਜੀ।
ਤੇ ਇਹਦਾ
ਇਹਦੇ ਮਗਰ ਬੱਚਾ ਬਹੁਤ ਵਧੀਆ ਆਇਆ, ਕੱਟੀ ਮਗਰ।
ਕੱਟੀ ਜਿਹੜੀ ਬਹੁਤ ਸੋਹਣੀ ਆ, ਤੁਹਾਨੂੰ ਦਿਖਾ ਦੇਣੀ ਆ ਕੱਟੀ
ਹਾਂਜੀ, ਤਾਂ ਹੀ ਕਰਕੇ ਇਸੇ ਕਰਕੇ ਜ਼ੋਰ ਲਾਈ ਜਾਂਦੇ ਇਹਦੇ ਤੇ ਵੀ ਹੋ ਸਕਦਾ ਵੀ ਚੰਗੇ ਬੱਚੇ ਆਪਾਂ ਲੈ ਲਈਏ ਇਹਦੇ ਤੋਂ।
ਵੀ। ਅੱਗੇ ਆਪਾਂ ਚੰਗੇ ਬੱਚੇ ਇਹਦੇ ਤੋਂ ਲੈ ਸਕਦੇ ਹਾਂ।
ਹਾਂਜੀ ਹਾਂਜੀ, ਹੁਣ ਇਹਦਾ ਟਰੀਟਮੈਂਟ ਕਰਾ ਰਹੇ ਹਾਂ ਜੀ।
ਅੱਛਾ,
ਹਾਂਜੀ, ਵੀ ਅੱਗੇ ਬੱਚੇ ਉਮੀਦ ਹੈਗੀ ਵੀ ਚੰਗੇ ਦਊਗੀ, ਤਾਂ ਹੀ ਇਹਦੇ।
ਨਹੀਂ ਬੱਚੇ ਸੋਹਣੇ ਦਊ, ਕੱਟੀ ਬੜੀ ਸੋਹਣੀ ਆ ਕੱਟੀ।
ਹਾਂਜੀ ਹਾਂਜੀ
ਆ ਕੱਟੀ ਦਿਖਾਈਏ ਪਹਿਲਾਂ ਆਪਾਂ, ਫਿਰ ਦੂਜੀ ਮੱਝ ਵਿਖਾਉਣੇ ਆ।
ਹਾਂਜੀ ਹਾਂਜੀ, ਕੱਟੀ ਦੇ।
ਆਹ ਕੱਟੀ ਆਈ ਹੈ ਜੀ ਮੱਝ ਦੇ ਮਗਰ ਨਾਲ, ਦੇਖੋ ਤੁਸੀਂ ਕਿੱਡੀ ਸੋਹਣੀ ਮਾਰਕਿੰਗ ਆ। ਇਹਨੂੰ ਇੱਧਰ ਨੂੰ ਘੁਮਾ ਕੇ ਨਾ ਇੱਧਰ ਨੂੰ ਮੂੰਹ ਕਰੀ ਇੱਧਰ ਨੂੰ। ਤੇ ਚੰਗੇ ਬੱਚੇ ਜਿਹੜੀ ਮੱਝ ਅੱਗੇ ਪਾਊਗੀ। ਤੇ ਬਰੀਡ ਤੇ ਕੰਮ ਕੀਤਾ ਸ਼ੁਰੂ। ਤੇ ਇਹ ਜਿੱਦਣ ਮੱਝ ਜਿੱਦਣ ਆਈ ਸੀ ਉਦਣ ਇਹ ਕੱਟੀ ਨਾਲ ਸੀ, ਬਹੁਤ ਹੌਲੀ ਸੀ। ਬਾਈ ਨੇ ਮੈਨੂੰ ਫੋਟੋਆਂ ਪਾਈਆਂ ਸੀਗੀਆਂ, ਬੜੀ ਹੌਲੀ ਕੱਟੀ ਸੀ, ਚੁੱਕ ਕੇ ਠਾਉਣ ਵਾਲਾ ਕੰਮ ਸੀ। ਤੇ ਅੱਜ ਦੇਖੋ ਤੁਸੀਂ ਕਿੱਡੀ ਸੋਹਣੀ ਗਰੋਥ। ਇਹ ਕਿੰਨਾ ਚਿਰ ਹੋ ਗਿਆ ਆਪਣੇ ਕੋਲ ਆਈ ਨੂੰ?
ਇਹ ਆਪਾਂ ਨੂੰ ਤਿੰਨ ਮਹੀਨੇ ਹੋ ਗਏ, ਤਿੰਨ ਮਹੀਨੇ।
ਠੀਕ ਹੈ। ਤੇ ਇਹਦੀ ਉਮਰ ਅਮਰ ਦਾ ਤਾਂ ਨਹੀਂ ਕੋਈ ਵੀ ਪਤਾ ਵੀ ਕਿੰਨੇ ਚਿਰ ਦੀ ਪਹਿਲਾਂ ਉੱਥੇ ਹੈਗੀ ਸੀ, ਕੀ ਹਿਸਾਬ ਕਿਤਾਬ ਸੀਗਾ। ਤੇ ਬਾਕੀ ਬਹੁਤ ਸੋਹਣੀ ਕੱਟੀ ਜਿਹੜੀ ਬਣੂਗੀ, ਬਹੁਤ ਵਧੀਆ।
ਹਾਂਜੀ, ਝੋਲੀ ਝਾਲੀ ਬਹੁਤ ਚੰਗੀ ਆ, ਮਿਲਕ ਵੇਨ ਬਹੁਤ ਜ਼ਿਆਦਾ ਮੱਝ ਦੀ।
ਤੁਸੀਂ ਹੁਣੇ ਹੀ ਦੇਖੋ ਕਿੱਡੀ ਸੋਹਣੀ ਝੋਲੀ ਜਿਹੜੀ ਦਿਖਾਉਂਦੀ ਪਈ ਆ। ਬਹੁਤ ਵਧੀਆ ਚੀਜ਼ ਬਣੂਗੀ ਅੱਗੇ, ਬਰੀਡ ਜਿਹੜੀ ਚੰਗੀ ਤਿਆਰ ਹੋਊਗੀ। ਤੇ ਇਹਦੀ ਮਾਂ ਤੁਹਾਨੂੰ ਦਿਖਾਈ ਦਿੱਤੀ ਹੈ ਜਿਹੜੀ ਉੱਥੋਂ ਲਿਆਂਦੀ ਹੈ ਕੱਟੀ, ਉਦਣ ਮਗਰ ਆਈ ਸੀ। ਤੇ ਇੱਕ ਦੂਜੀ ਮੱਝ ਆ ਜੀ, ਇਹ ਵੀ ਨੀਲੀ ਰਾਵੀ ਦੇ ਵਿੱਚ ਬਾਈ ਨੇ ਲਿਆਂਦੀ ਹੈ ਬਰੀਡ ਤੇ ਕੰਮ ਕਰਨ ਵਾਸਤੇ।
ਤੇ ਬਹੁਤ ਚੰਗੀ ਗੱਲ ਆ। ਦੇਖੋ ਤੁਸੀਂ ਬਰੀਡ, ਪੂਰੇ ਕਰੈਕਟਰ, ਪੂਰੀ ਠੰਡੀ ਸੀਲ ਇਹ ਵੀ। ਤੇ ਆਹ ਦੇਖੋ ਇਹਦੀ ਅਡਰ ਕੁਆਲਿਟੀ ਦੇਖੋ,
ਜਮਾਂ ਉੱਪਰਾ ਬਣ ਇਹ ਖੁੱਡਾ ਖੱਡਾ ਬਹੁਤ ਚੌੜਾ ਜੀ ਮੱਝ ਦਾ। ਆਪਾਂ ਇਹ ਚੀਜ਼ ਦੇਖ ਕੇ ਲਈ ਆ ਵੀ ਚੌੜਾ ਬਹੁਤ ਖੁੱਡਾ, ਦੂਹਰੇ ਖੁੱਡੇ ਦੀ ਮੱਝ ਜੀ।
ਆਹ ਦੇਖੋ ਤੁਸੀਂ। ਠੀਕ ਹੈ,
ਹਾਂਜੀ, ਆਹ ਵੇਖੋ, ਗਿੱਠ ਤੋਂ ਜ਼ਿਆਦਾ ਵਿੱਥੀ ਹੈ ਜੀ ਖੁੱਡੇ ਦੇ ਵਿੱਚ।
ਹਾਂ,
ਆਹ ਖੁੱਡਾ ਬਰਾਬਰ ਹੀ ਲੱਗ ਰਿਹਾ ਜੀ ਮੱਝ ਨੂੰ।
ਥੋੜ੍ਹੀ ਜਿਹੀ ਲਿੱਸੀ ਆ, ਜਦੋਂ ਰਾਜੀ ਹੋ ਗਈ ਹੈ ਬਹੁਤ ਵਧੀਆ ਚੀਜ਼ ਬਣਨੀ ਹੈ।
ਹਾਂਜੀ ਹਾਂਜੀ, ਇਹ ਥੋੜੀ ਮੱਝ ਨਾ ਬਿਮਾਰ ਹੋ ਗਈ ਸੀ, ਇਸੇ ਕਰਕੇ ਥੋੜੀ ਲਿੱਸੀ ਹੋ ਗਈ ਆ ਤੇ ਹੁਣ ਰਿਕਵਰੀ ਕਰ ਰਹੀ ਆ ਮੱਝ, ਮਤਲਬ ਕਿ ਦੁੱਧ ਤੇ ਆ ਰਹੀ ਆ ਫੇਰ ਦੁਬਾਰਾ।
ਠੀਕ ਹੈ, ਠੀਕ ਹੈ,
ਇੱਕ ਵਾਰੀ ਜਮਾਂ ਟੁੱਟ ਗਈ ਸੀ, ਬਹੁਤ ਲਿੱਸੀ ਹੋ ਗਈ ਸੀ ਮੱਝ।
ਠੀਕ ਹੈ।
ਹਾਂਜੀ ਹਾਂਜੀ, ਮਤਲਬ ਤਿੰਨ ਚਾਰ ਦਿਨ ਪੱਠੇ ਨਹੀਂ ਖਾਦੇ ਮੱਝ ਨੇ।
ਤੇ
ਹੁਣ ਇਹ ਜੀ ਉਹ ਤਾਂ ਕਹਿ ਰਹੇ ਆ ਰੋੜਾਂ ਵਾਲੇ ਬੁੱਢਾ ਸਾਹਣ ਹੁੰਦਾ ਸੀਗਾ, ਬੱਤੀਆਂ ਸਾਲਾਂ ਤੋਂ ਹੋ ਕੇ ਮਰਿਆ ਜੀ।
ਇਹ ਕਿਹੜੇ ਬੁੱਲ ਦੀ ਹੋਊਗੀ, ਕੋਈ ਪਤਾ ਉਹਨਾਂ ਦੱਸਿਆ? ਰੋੜਾਂ ਵਾਲੇ ਦਾ ਸੀ ਕੋਈ?
ਹਾਂਜੀ, ਰੋੜਾਂ ਵਾਲੀ ਲਾਈਨ ਬਹੁਤ ਮਸ਼ਹੂਰ ਹੋਈ ਆ। ਉਹ ਪਾਕਿਸਤਾਨ ਤੋਂ ਡਾਇਰੈਕਟ ਆਈਆਂ ਸੀ ਮੱਝਾਂ ਉਹਨਾਂ ਕੋਲੇ ਪਿੱਛੋਂ ਹੀ, ਮਤਲਬ ਜਦੋਂ ਵੰਡ ਤੋਂ ਪਹਿਲਾਂ, ਮਤਲਬ ਕਿ ਉਹਨਾਂ ਕੋਲ ਪੁਰਾਣਾ ਰਵਾ ਚੱਲਦਾ ਹੁੰਦਾ ਸੀਗਾ ਜੀ।
ਅੱਛਾ ਅੱਛਾ, ਠੀਕ ਹੈ,
ਇਹ ਉਸ ਲਾਈਨ ਦੀ ਦੱਸਿਆ ਆਪਾਂ ਨੂੰ ਜੀ। ਹਾਂਜੀ, ਮਾਂ ਇਹਦੀ ਬਹੁਤ ਚੰਗੀ ਸੀਗੀ, ਪੰਦਰਾਂ ਵੀਹ ਸੂਏ ਸੂਈ ਉਹਨਾਂ ਘਰੇ ਹੀ ਹਜੇ, ਮਤਲਬ ਹੈਗੀ ਆ ਵੀਹ ਸੂਏ ਸੂਪੀ ਇਹਦੀ ਮਾਂ ਹਜੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਉਹ ਹਜੇ ਵੀ ਖੜੀ ਆ ਜੀ, ਉਹਨਾਂ ਨੇ ਫ੍ਰੀ ਕਰ ਦਿੱਤੀ ਆ, ਸੂਆ ਨਹੀਂ ਲੈ ਰਹੇ ਇਸ ਤੋਂ।
ਹਜੇ ਵੀ ਖੜੀ ਉਹਨਾਂ ਕੋਲੇ? ਠੀਕ ਹੈ।
ਹਾਂਜੀ ਜੀ, ਉਸ ਲਾਈਨ ਦੀ ਮੱਝ ਹੈ ਜੀ।
ਹੂੰ, ਤੇ
ਹਾਂਜੀ, ਇਹ ਹੁਣ ਚੌਥੇ ਸੂਏ ਮਤਲਬ ਕਿ ਸੂਈ ਹੋਈ ਆ। ਮਗਰ ਇਹਦੇ ਬੂਰੀਆਂ, ਜੇ ਜਿਹਾ ਝੋਟਾ ਛੱਡੋਗੇ ਉਹ ਜਿਹੇ ਬੱਚੇ ਦਿੰਦੀ ਆ।
ਅੱਛਾ, ਮਤਲਬ ਉਹੋ ਜਿਹਾ ਬੱਚਾ ਦੇ ਦਿੰਦੀ ਆ।
ਹਾਂਜੀ ਹਾਂਜੀ, ਜੇ ਬੂਰੇ ਬੂਰੇ ਝੋਟੇ ਛੱਡੋਗੇ ਬੂਰਾ ਜੇ ਜਿਹਾ ਬੱਚਾ, ਹਾਂਜੀ ਹਾਂਜੀ, ਉਹ ਜਿਹੇ ਬੱਚੇ ਦਿੰਦੀ।
ਠੀਕ ਹੈ। ਇਹ ਅੱਗੇ ਆਪਾਂ ਬਰੀਡ ਵਾਸਤੇ ਲਿਆਂਦੀ ਹੈ ਜਾਂ ਆਪਾਂ ਮ ਰੱਖਾਂਗੇ?
ਹਾਂ ਹਾਂ, ਨਹੀਂ ਨਹੀਂ, ਬਰੀਡ ਵਾਸਤੇ ਲੈਂਦੀ ਹੈ, ਮਤਲਬ ਕਿ ਬੱਚੇ ਲੈਣ ਵਾਸਤੇ।
ਆਪਾਂ ਬੱਚੇ ਲੈਣੇ ਨੇ।
ਹਾਂਜੀ, ਰੱਖਾਂਗੇ ਜੀ। ਹਾਂਜੀ, ਬੱਚੇ ਲੈਣੇ ਆ ਜੀ।
ਠੀਕ ਆ। ਤੇ ਇਹ ਬਾਈ ਨੇ ਬਰੀਡ ਵਾਸਤੇ ਲਿਆਂਦੀ ਆ, ਅੱਗੇ ਬਰੀਡ ਤਿਆਰ ਕਰਨੀ ਆ।
ਹਾਂਜੀ ਹਾਂਜੀ ਹਾਂਜੀ,
ਤੇ ਬਹੁਤ ਸੋਹਣੀਆਂ ਮੱਝਾਂ, ਮਾਲਕ ਨੇ ਕੀਤੀ ਕਿਰਪਾ, ਦੋਵੇਂ ਹੀ ਮਿਲੀਆਂ। ਤਿੰਨ ਹੀ ਹੋ ਗਈਆਂ ਜੀ। ਇੱਕ ਜਿਹੜੀ ਕੱਟੀ ਤੁਸੀਂ ਦੇਖੀ ਆ, ਉਹ ਤਾਂ ਫਿਰ ਪੂਰਾ ਸਿਰਾ ਹੀ ਲੱਗਿਆ ਪਿਆ, ਉਹਦੀ ਕੱਲੀ ਦੀ ਵੀਡੀਓ ਵੀ ਬਣਾਉਣੇ ਆਪਾਂ। ਇਹਦਾ ਮੂੰਹ ਕਰਿਓ ਮਾੜਾ ਉਹਨਾਂ ਨੂੰ। ਆਹ ਦੇਖੋ ਜੀ ਇਹਦੀ ਮਾਰਕਿੰਗ, ਅੱਖ ਦੇਖੋ ਤੁਸੀਂ ਕਿੱਡੀ ਘੈਂਟ ਆ।
ਅੱਖ ਉੱਖ ਬਹੁਤ ਸੋਹਣੀ ਹੈ ਜੀ। ਬਾਕੀ ਠੰਡੀ ਸੀਲ ਹੈ ਜੀ, ਉੱਪਰ ਆਪਾਂ ਜਮਾਂ ਨਹੀਂ ਹੈਗਾ ਨਹੀਂ ਤਾਂ।
ਆਹ ਹੈ ਹੀ ਨਹੀਂ ਆ ਕੋਲੇ ਖੜਿਆ, ਨਹੀਂ ਤਾਂ ਪਸ਼ੂ ਥੋੜਾ ਬਾਲਾ ਭੁੜਕਦਾ, ਇਹਨੂੰ ਤਾਂ ਪਰਵਾਹ ਹੀ ਕੋਈ ਨਹੀਂ ਹੈਗੀ।
ਹਾਂਜੀ ਹਾਂਜੀ, ਕੋਲੇ, ਹਾਂਜੀ ਹਾਂਜੀ ਹਾਂਜੀ।
ਤੇ ਆਹ ਦੇਖੋ ਜੀ ਅਡਰ ਕੁਆਲਿਟੀ। ਆ ਫੜਿਓ ਮਾੜੀ ਪੂਛ, ਬਸ ਛੱਡ ਦਿਓ। ਤੇ ਬਹੁਤ ਚੰਗੀ ਬਰੀਡ ਆ ਜੀ। ਅੱਗੇ ਬਰੀਡ ਤੇ ਕੰਮ ਜਿਹੜਾ ਸ਼ੁਰੂ ਕੀਤਾ, ਚੰਗੇ ਬੱਚੇ ਲੈਣੇ ਆ, ਹੌਲੀ ਹੌਲੀ ਫਾਰਮ ਨੂੰ ਵਧਾਉਣਾ। ਆਹ ਦੇਖੋ ਜੀ ਅਡਰ ਕੁਆਲਿਟੀ। ਤੇ ਦੂਸਰੀ ਮੱਝ ਉਹ ਆ ਜੀ, ਬਸ ਛੱਡ ਦਿਓ। ਦੂਸਰੀ ਮੱਝ ਆ ਜੀ। ਤੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।